ਇਹ ਬੰਦੇ ਵਿਕਣੋਂ ਕਿਵੇਂ ਹਟਣਗੇ? ਹੋ ਜਦ ਤੱਕ ਕੋਈ ਤਵੀਆਂ ਉੱਤੇ ਧੂਣੀਆਂ ਤਾਵੇ ਨਾ, ਜਦ ਤੱਕ ਕੋਈ ਤਵੀਆਂ ਉੱਤੇ ਧੂਣੀਆਂ ਤਾਵੇ ਨਾ, ਜਦ ਤੱਕ ਕੋਈ ਤਵੀਆਂ ਧੂਣੀਆਂ ਤਾਵੇ ਨਾ, ਜਦ ਤੱਕ ਕੋਈ ਤਵੀਆਂ
ਧੂਣੀਆਂ ਤਾਵੇ ਨਾ।
ਦੇਗਾਂ ਵਿੱਚ ਉਬਲੇ ਸੜਦੀਆਂ ਵਾਂ, ਰੇਤਾਂ ਵਿੱਚ ਨਹਾਵੇ ਨਾ। ਦੇਗਾਂ ਵਿੱਚ ਉਬਲੇ ਸੜਦੀਆਂ ਵਾਂ, ਰੇਤਾਂ ਵਿੱਚ ਨਹਾਵੇ ਨਾ। ਦੇਗਾਂ ਵਿੱਚ ਉਬਲੇ ਸੜਦੀਆਂ ਵਾਂ, ਰੇਤਾਂ ਵਿੱਚ ਨਹਾਵੇ ਨਾ। ਦੇਗਾਂ ਵਿੱਚ
ਰੇਤਾਂ ਵਿੱਚ ਨਹਾਵੇ ਨਾ।
ਓਏ ਖੂਨ ਦਾ ਜਾਗ ਦੇਸ਼ ਦੀਆਂ ਨਦੀਆਂ ਨੂੰ ਲਾਵੇ ਨਾ। ਖੂਨ ਦਾ ਜਾਗ ਦੇਸ਼ ਦੀਆਂ ਨਦੀਆਂ ਨੂੰ ਲਾਵੇ ਨਾ। ਖੂਨ ਦਾ ਜਾਗ
ਦੇਸ਼ ਦੀਆਂ ਨਦੀਆਂ ਨੂੰ ਲਾਵੇ ਨਾ।
ਖੂਨ ਦਾ ਜਾਗ ਦੇਸ਼ ਦੀਆਂ
ਨਦੀਆਂ ਨੂੰ ਲਾਵੇ ਨਾ।
ਲਹਿਣਾ ਜੰਗਾਲ ਨੀ ਤਦ ਤੱਕ, ਲਹਿਣਾ ਜੰਗਾਲ ਨੀ ਤਦ ਤੱਕ ਅਣਖੀ ਤਲਵਾਰ ਤੋਂ। ਅਣਖਾਂ ਦੀ ਤਲਵਾਰ ਨੂੰ ਜੰਗਾਲ ਲੱਗ ਗਿਆ ਹੈ। ਲਹਿਣਾ ਜੰਗਾਲ ਨੀ ਤਦ ਤੱਕ ਅਣਖੀ ਤਲਵਾਰ ਤੋਂ, ਹੋਣੀ ਨਹੀਂ ਦੂਰ ਗੁਲਾਮੀ ਸੌਖੀ ਸੰਸਾਰ ਤੋਂ, ਹੋਣੀ ਨਹੀਂ ਦੂਰ ਗੁਲਾਮੀ ਸੌਖੀ
ਸੰਸਾਰ ਤੋਂ,
ਹੋਣੀ ਨਹੀਂ ਦੂਰ ਗੁਲਾਮੀ ਸੌਖੀ
ਸੰਸਾਰ ਤੋਂ, ਹੋਣੀ ਨਹੀਂ ਦੂਰ ਗੁਲਾਮੀ।
ਪੜ੍ਹੋ। ਓਏ ਸੌਖੀ ਸੰਸਾਰ ਤੋਂ, ਹੋਣੀ ਨਹੀਂ
ਗੁਲਾਮੀ
ਸੌਖੀ
ਸੰਸਾਰ ਤੋਂ,
ਹੋਣੀ ਨਹੀਂ
ਦੂਰ ਗੁਲਾਮੀ।
ਜਦ ਤੱਕ ਇਹੋ ਜਿਹਾ ਸਮਾਂ ਜਦ ਤੱਕ ਨਹੀਂ ਨਾ ਆਉਂਦਾ, ਜਦ ਤੱਕ ਦੋ ਲਾਲ ਨੀਹਾਂ ਵਿੱਚ ਚਿਣੇ ਨਾ ਜਾਣਗੇ, ਜਦ ਤੱਕ ਦੋ ਲਾਲ
ਨੀਹਾਂ ਵਿੱਚ ਚਿਣੇ ਨਾ ਜਾਣਗੇ,
ਇੱਕ ਦੋ ਨਹੀਂ ਲੱਖਾਂ ਜਦ ਤੱਕ ਸਿਰ ਨਾ ਕਟਵਾਣਗੇ, ਇੱਕ ਦੋ ਨਹੀਂ ਲੱਖਾਂ
ਜਦ ਤੱਕ ਸਿਰ ਨਾ ਕਟਵਾਣਗੇ,
ਤਦ ਤੱਕ ਨਾ ਟਲੂ ਸ਼ਿਕਾਰੀ, ਤਦ ਤੱਕ ਨਾ ਟਲੂ ਸ਼ਿਕਾਰੀ ਪਾਪਾਂ ਦੀ ਕਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ ਸੌਖੀ
ਸੰਸਾਰ ਤੋਂ
ਹੋਣੀ ਨਹੀਂ ਗੱਜ ਕੇ ਸੌਖੀ
ਦੂਰ ਸੰਸਾਰ ਤੋਂ ਹੋਣੀ ਨਹੀਂ ਦੂਰ ਗੁਲਾਮੀ।
ਸੌਖੀ ਨਹੀਂ ਦੂਰ ਹੋਣੀ ਗੁਲਾਮੀ। ਮਹਾਰਾਜ ਬੰਦੇ ਏਦਾਂ ਹੀ ਵਿਕਿਆ ਕਰਨਗੇ, ਬੰਦਿਆਂ ਦੀਆਂ ਮੰਡੀਆਂ ਲੱਗਿਆ ਕਰਨਗੀਆਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਟਲ ਜਾਣਗੇ, ਪਰ ਟਾਈਮ ਲੱਗਣਾ, ਕੁਝ ਕਰਨਾ ਪੈਣਾ। ਉਹ ਭਰਾਵੋ, ਕਰਨਾ ਪੈਂਦਾ ਹੁੰਦਾ, ਗੱਲਾਂ ਨਾਲ ਨਹੀਂ।